ਇਹ ਮੁੰਡਿਆਂ ਨੇ ਬਾਈ ਬੱਕਰੀਆਂ ਪਾਈਆਂ ਨੇ।
ਸਤਿ ਸ੍ਰੀ ਅਕਾਲ ਵੀਰੋ।
ਸਤਿ ਸ੍ਰੀ ਅਕਾਲ।
ਸਾਰੇ ਭੈਣ ਭਾਈਆਂ ਨੂੰ।
ਬੱਕਰੀਆਂ 'ਚ ਫਾਇਦਾ ਬਾਈ?
ਬਹੁਤ ਫਾਇਦਾ ਬਾਈ।
ਕਿੰਨੇ ਦੀਆਂ ਬੱਕਰੀਆਂ ਪਾਈਆਂ ਤੁਸੀਂ ਸਾਰੀਆਂ?
ਹੈਗੀਆਂ ਨੇ ਬਾਈ 10 ਕੁ ਲੱਖ ਰੁਪਏ ਦੀਆਂ।
ਇਹ?
ਹਾਂ ਬਾਈ, ਦੇਖ ਸਕਦੇ।
ਤੁਸੀਂ ਡੇਲੀ ਲੈ ਕੇ ਜਾਂਦੇ ਹੋ ਇਹਨਾਂ ਨੂੰ ਫਿਰ?
ਹਾਂ ਬਾਈ।
ਚਾਰਨ ਵਾਸਤੇ?
ਡੇਲੀ ਬਾਹਰ।
ਕੈ ਕਿਲੋਮੀਟਰ ਤੱਕ ਲੈ ਜਾਂਦੇ ਹੋ?
ਕੋਈ ਪਤਾ ਨਹੀਂ ਬਾਈ, ਖਾਸਾ ਲੈ ਜਾਂਦੇ।
ਓਏ, ਇੱਥੇ ਦਾ ਲੋ, ਬੱਬੂ ਨੇ ਮਾਰਦਾ, ਬੱਬੂ ਮਾਰਦਾ, ਸਾਰੇ ਤੇਰਾ ਖੱਬਲ ਦਾ ਖਾ ਜੂ।
ਹੋਰ ਬਾਈ?
ਬੱਬੂ ਨੂੰ ਲੈ ਕੇ ਦਈਏ ਇੱਕ ਦੇਸੀ ਬੱਕਰੀ ਪਿਓਰ?
ਜ਼ਰੂਰ ਜੀ, ਜ਼ਰੂਰ।
10 ਲੈ ਕੇ ਦਵਾਂਗੇ ਤੈਨੂੰ।
10 ਲੈ ਦਿਓ।
ਦੁਕਾਨ 'ਤੇ ਰੱਖ ਲੇਗਾ?
ਦੁਕਾਨ ਤੇ ਰੱਖ ਲਾਂਗੇ, ਘਰੇ ਬਾਗਲ ਹੈਗਾ ਆਪਣਾ।
ਬਸ ਠੀਕ।
ਉਹ ਸਾਹਮਣੇ ਬਾਗਲ ਹੈਗਾ। ਤਿਆਰ ਕਰ ਲਾਂਗੇ, ਤੂੰ ਗੱਲ ਦੱਸ ਕਿੱਧਰਲੀ ਸਾਈਡ ਜਾਣਾ ਹੈ? ਵੀਡੀਓ ਪਾ ਦਾਂਗੇ। ਹੋਰ ਦੱਸੋ, ਵੇਚਣੀ ਆ ਇੱਕ ਦੋ?
ਵੇਚ ਦਿੰਦੇ ਆ, ਆ ਜਾ।
ਕਰ ਸੌਦਾ ਫਿਰ, ਇੱਥੇ ਹੀ ਮਾਰ ਲੈਨੇ ਆ।
2 ਕਿਲੋਮੀਟਰ।
ਉਹ ਚਿੱਟੀ ਜੀ, ਚਿੱਟੀ ਜੀ ਵੀ ਕਿੰਨੇ ਦੀ ਆ? ਓਏ ਹੋ ਹੋ, ਬੜੀਆਂ ਮਹਿੰਗੀਆਂ ਲਾਈਆਂ ਤੂੰ ਹੈ। 10-15 ਹਜ਼ਾਰ ਦੀ ਦਿੰਦੇ ਨਹੀਂ?
ਨਾ ਨਾ, 10-15 ਹਜ਼ਾਰਾਂ ਦੀ ਕੋਈ ਬੰਦਾ ਨਹੀਂ ਖੜ ਲੈਂਦੇ।
ਅੱਛਾ।